ਸਕੋਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ ਲਾਈਟ ਜਾਈ ਗਈ ਹੈ ਤੇ ਹੁਣ ਇਸ ਤੇ 15 ਮਿੰਟ ਹੋ ਗਏ ਨੇ ਵੈਂਟੀ ਵੀ ਬੰਦ ਹੋ ਚੁੱਕਿਆ ਤੇ ਲਾਈਟ ਗਈ ਹੋਈ ਹੈ ਅਸੋਸੀਓਪਰੇਟ ਕਿੱਦਾਂ ਕਰੇਗੇ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ ਤੇ ਜ਼ਿੰਮੇਵਾਰ ਕੌਣ ਹੋਣਗੇ ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ ਸਾਰੇ ਸਟਾਫ ਇਹੀਂ ਖੜਾ ਪਿਆ ਵੈਂਟੀ ਬੰਦ ਹੋ ਚੁੱਕਿਆ ਪੇਸ਼ੈਂਟ ਇੰਟੂਬੇਟਡ ਹੈ ਪੇਸ਼ੈਂਟ ਦੀ ਸਰਜਰੀ ਚੱਲਦੀ ਪਈ ਤੇ ਲਾਈਟ ਨਹੀਂ ਹੈਗੀ ਕਿ ਜਦੋਂ ਰਜਿੰਦਰਾ ਹਸਪਤਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ ਲਾਈਟ ਜਾਈ ਗਈ ਹੈ ਤੇ ਹੁਣ ਇਸ ਤੇ 15 ਮਿੰ ਤਸੋਸੀ ਆਪਰੇਟ ਕਿੱਦਾਂ ਕਰੇਗੇ ਕਿਰ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ ਹੋ ਤਾਂ ਜ਼ਿੰਮੇਵਾਰ ਕੌਣ ਹੋਣਗੇ ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ ਸਾਰੇ ਸਟਾਫ ਨਹੀਂ ਖੜਾ ਪਿਆ ਵੈਂਟੀ ਬੰਦ ਹੋ ਚੁੱਕਿਆ ਪੇਸ਼ੈਂਟ ਇੰਟਿਬੇਟਡ ਹੈ ਪੇਸ਼ੈਂਟ ਦੀ ਸਰਜਰੀ ਚੱਲਦੀ ਪਈ ਤੇ ਲਾਈਟ ਨਹੀਂ ਹੈਗੀ ਕਿ ਜਦੋਂ ਰਜਿੰਦਰਾ ਹਸਪਤਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ ਲਾਈਟ ਜਾਈ ਗਈ ਹੈ ਤੇ ਹੁਣ ਇਸ ਤੇ 15 ਮਿੰਟ ਹੋ ਗਏ ਨੇ ਵੈਂਟੀ ਵੀ ਬੰਦ ਹੋ ਚੁੱਕਿਆ ਤੇ ਲਾਈਟ ਗਈ ਹੋਈ ਹੈ ਤਸੋਸੀ ਆਪਰੇਟ ਕਿੱਦਾਂ ਕਰੇਗੇ ਕਿਰ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ ਹੋ ਤਾਂ ਜ਼ਿੰਮੇਵਾਰ ਸਾਰੇ ਸਟਾਫ ਇਹੀਂ ਖੜਾ ਪਿਆ ਵੈਂਟੀ ਬੰਦ ਹੋ ਚੁੱਕਿਆ ਪੇਸ਼ੈਂਟ ਇੰਟਿਊਬੇਟਡ ਹੈ ਪੇਸ਼ੈਂਟ ਦੀ ਸਰਜਰੀ ਜਲਦੀ ਵੀ ਤੇ ਲਾਈਟ ਨਹੀਂ ਹੈਗੀ ਕਿ ਜਦੋਂ ਰਜਿੰਦਰਾਸ ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ ਲਾਈਟ ਗਈ ਗਈ ਹੈ ਤੇ ਹੁਣ ਇਸ ਤੇ 15 ਮਿੰਟ ਹੋ ਗਏ ਨੇ ਵੈਂਟੀ ਵੀ ਬੰਦ ਹੋ ਚੁੱਕਿਆ ਤੇ ਲਾਈਟ ਗਈ ਹੋਈ ਹੈ ਤੁਸੀਂ ਆਪਰੇਟ ਕਿੱਦਾਂ ਕਰੇਗੇ ਕਿ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ ਉਹ ਤੇ ਜ਼ਿੰਮੇਵਾਰ ਕੌਣ ਹੋਣਗੇ ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ ਸਾਰੇ ਸਟਾਫ ਇਹੀਂ ਖੜਾ ਪਿਆ ਵੈਂਟੀ ਬੰਦ ਹੋ ਚੁੱਕਿਆ ਪੇਸ਼ੈਂਟ ਇੰਟਿਊਬੇਟਡ ਹੈ ਪੇਸ਼ੈਂ